ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵਹਿੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਇਹ ਵਹਿੜ ਸੇਲ ਕਰ ਰਿਹਾ ਹੈਗਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਤਾਜਵੀਰ ਸਿੰਘ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਪੈ ਜਾਂਦੀ ਹੈ ਹਨਾ?
ਤਹਿਸੀਲ ਤਪਾ।
ਨੇੜੇ ਪਿੰਡ ਜੇ ਇੱਧਰੋਂ ਆਓਗੇ ਤਾਂ ਬਾਈ ਬੁਰਜ ਵੀ ਨੇੜੇ ਹੀ ਰਹਿ ਜਾਂਦਾ ਤੇ ਸਹਿਣਾ ਪਿੰਡ ਵੀ ਬਾਈ ਨੂੰ ਨੇੜੇ ਹੀ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
97795 70661।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਆਪਣੀ ਘਰ ਦੀ ਵੀ ਆ ਬਾਈ ਜਿਹੜੀ ਸਾਹਮਣੇ ਦੇਖ ਰਹੇ ਹਾਂ?
ਹਾਂਜੀ ਹਾਂ।
ਕਿਹੜਾ ਸੂਆ ਸੂੰਦੀ ਆ ਬਾਈ?
ਤੀਜਾ ਸੂਆ ਜੀ।
ਕਿੰਨੇ ਦਿਨ ਬਾਕੀ ਪਏ ਆ ਬਾਈ?
10 ਤੋਂ 12 ਕੁ ਦਿਨ ਰਹਿੰਦੇ ਜੀ।
10 ਤੋਂ 12 ਦਿਨਾਂ ਦੀ ਕੱਚੀ ਆ। ਕਿੰਨਾ ਕੁ ਦੁੱਧ ਚਵਾਇਆ ਬਾਈ ਇਹਨੇ ਪਿਛਲੇ ਸੂਏ?
25 ਪਲੱਸ ਹੀ ਸੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੂੰ?
26 27 ਹੈਗੀ।
ਊਂ ਠੰਡੀ ਸੀਲ ਆ ਬਾਈ?
ਹਾਂਜੀ ਹਾਂ।
ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ ਆ। ਥਣ ਲੇਵਾ ਆਪਾਂ ਨੇੜਿਓਂ ਚੈੱਕ ਕਰਵਾ ਦਿੰਦੇ ਆ ਤੇ ਕੱਲਾ ਕੱਲਾ ਥਣ ਲੱਗਿਆ ਵਾ, ਗੁਲਾਬੀ ਥਣ ਆ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ ਲੇਵੇ ਤੇ, ਫੁੱਲ ਚੰਗੀਆਂ। ਹੱਥੀਂ ਚੋਂਦੇ ਸੀ ਜਾਂ ਫਿਰ ਬਾਈ ਮੰਨ ਕੇ ਚੱਲੋ ਮਸ਼ੀਨ ਤੇ ਚੋਂਦੇ ਸੀ?
ਮਸ਼ੀਨ ਨਾਲ ਜੀ।
ਠੀਕ ਹੈ ਬਾਈ, ਖੋਲਿਓ ਬਾਈ, ਤੋਰੋ ਮਾੜੀ ਜਿਹੀ, ਖੋਲ ਕੇ ਤੋਰ ਦੋ। ਕੱਦ ਬਹੁਤ ਚੰਗਾ ਬਾਈ, ਸਮੀ ਭਲੀ ਚੰਗੀ ਆ, ਬਰੀਡ ਇੱਕ ਨੰਬਰ ਆ ਗਈ, ਸ਼ਾਈਨਿੰਗ ਬਹੁਤ ਆ। ਜੇ ਰੰਗ ਦੀ ਗੱਲ ਕਰੀਏ, ਕਾਲੀ ਸ਼ਾਹ ਪਈ ਆ ਜਮਾ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਲੈ ਬਾਈ, ਠੰਡੀ ਸੀਲ ਚੈੱਕ ਕਰ ਸਕਦੇ ਹੋ, ਫੁੱਲ ਆ। ਥੋੜਾ ਡਰਦੀ ਜ਼ਰੂਰ ਆ ਬਾਈ, ਤਾਂ ਕਰਕੇ ਮਤਲਬ ਕਿ ਆਪਾਂ ਤੋਰ ਕੇ ਦਿਖਾਈ ਨਹੀਂ। ਬਾਕੀ ਊਂ ਤੋਰਾ ਇੱਕ ਨੰਬਰ ਆ ਹਨਾ ਬਾਈ? ਠੀਕ ਆ ਬਾਈ, ਤੋਰਾ ਇੱਕ ਨੰਬਰ ਆ, ਕਿਉਂਕਿ ਬਾਈ ਕਹਿੰਦਾ ਆਪਾਂ ਕਦੇ ਖੋਲੀਆਂ ਨਹੀਂ, ਇੱਥੇ ਹੀ ਰਹਿੰਦੀ ਆ, ਪੱਕੀ ਫਿਕਸ ਹੀ ਰਹਿੰਦੀਆਂ ਇੱਥੇ ਦੋਵੇਂ ਵਹਿੜਾਂ ਨੇ। ਤੇ ਬਾਕੀ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਫੁੱਲ ਚੰਗੀਆਂ, ਠੰਡੀ ਸੀਲ ਦੇਖ ਸਕਦੇ ਹੋਗੇ। ਤੇ ਬਾਕੀ ਬਾਈ ਤਾਂ ਬਾਈ ਮਸ਼ੀਨ ਨਾਲ ਚੋਂਦੇ ਆ, ਤੁਸੀਂ ਹੱਥੀਂ ਚੋਣੀ ਆ ਹੱਥੀਂ ਵੀ ਚੋ ਸਕਦੇ ਹੋ, ਕਿਉਂਕਿ ਥਣ ਬਹੁਤ ਚੰਗਾ ਲੱਗਿਆ ਵਾ, ਲੈ ਪੂਰੀ ਵਿੱਥੀ ਦਾ ਥਣ ਲੱਗਿਆ ਵਗਾ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਕਰ ਲਾਂਗੇ ਫੋਨ ਤੇ ਬਾਈ।
ਮੁੱਲ ਫੋਨ ਤੇ ਹੋਊਗਾ ਬਾਈ?
ਹਾਂਜੀ ਹਾਂ।
ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ।
ਕੱਚੀ ਆ ਨਾ।
ਹਜੇ ਕੱਚੀ ਪਈ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਮੁੱਲ ਬਾਈ ਫਿਰ ਕੱਚੀਆਂ ਦੇ ਹਿਸਾਬ ਨਾਲ ਹੀ ਹੋਊਗਾ?
ਹਾਂ, ਕਰ ਲਾਂਗੇ ਬਾਈ।
ਠੀਕ ਹੈ ਬਾਈ।
ਜਦੋਂ ਸੂਪੀ ਫਿਰ ਉਹ ਜਿਹਾ ਕਰ ਲਾਂਗੇ।
ਠੀਕ ਹੈ ਬਾਈ, ਜੇ ਬਾਈ ਕਹਿੰਦਾ ਜਦੋਂ ਸੂਪੀ ਤਾਂ ਮੁੱਲ ਉਹੋ ਜਿਹਾ ਹੋ ਜਾਊਗਾ, ਕੱਚੀ ਆ ਤਾਂ ਬਾਈ ਮੁੱਲ ਉਹੋ ਜਿਹਾ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੂੰ ਵਹਿੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।